ਲਓ ਵੀ ਮਿੱਤਰੋ ਤੇ ਪਿਆਰਿਓ, ਸਿਮ ਆਪਾਂ ਲੈ ਲਈ ਆ ਏਅਰਟੈਲ ਦੀ। ਕੁਰਸੀਆਂ ਆ ਗਈਆਂ, ਮਿਹਨਤ ਨੂੰ ਭਾਗ ਲੱਗ ਰਹੇ ਨੇ। ਬਾਈ ਜੀ ਤਾਂ ਬਹਿ ਵੀ ਗਏ। ਕਿਵੇਂ ਦਾ ਲੱਗ ਰਿਹਾ ਫਿਰ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Alvy Chahal ਤੇ welcome ਕਰਦਾ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਹੈਗਾ ਜੀ ਆਪਣਾ ਬਾਵਨ ਨੰਬਰ ਵਲੌਗ, ਬਵੰਜਵਾਂ ਦਿਨ ਤੇ ਬਵੰਜਵਾਂ ਵਲੌਗ ਅੱਜ ਆਪਣਾ। ਸੋ ਅੱਜ ਹੈਗੇ ਨੇ ਆਪਾਂ ਨੂੰ ਆਫਿਸ ਦੇ ਥੋੜ੍ਹੇ ਜਿਹੇ ਕੰਮ, ਕਿਉਂਕਿ ਹੈਰੀ ਚਲਾ ਗਿਆ ਰਿਸ਼ਤੇਦਾਰੀ 'ਚ। ਸੋ ਬਾਕੀ ਤੇ ਸਾਰੇ ਕੰਮ ਅੱਜ ਆਪਾਂ ਨੂੰ ਦੇਖਣੇ ਪੈਣਗੇ। ਇੱਕ ਤਾਂ ਫਲੈਕਸ ਲਵਾਉਣੀ ਹੈ, ਉਹਦਾ ਡਿਜ਼ਾਈਨ ਅੱਜ ਫਾਈਨਲ ਕਰਨਾ। ਇੱਕ ਆਪਾਂ ਲੈਣਾ ਨੰਬਰ, ਜਿਹੜਾ ਕਿ ਬਿਜ਼ਨਸ ਨੰਬਰ ਅਲੱਗ ਤੋਂ ਚਲਾਉਣਾ ਆਪਾਂ। ਸੋ ਬਾਕੀ ਉਹ ਮੁੰਡਾ ਆ ਜਾਊਗਾ ਨਾ, ਗਿਆਰਾਂ ਕੁ ਵਜੇ ਦਾ ਆਪਾਂ ਟਾਈਮ ਦਿੱਤਾ ਸੀ ਉਹਨੂੰ ਫਲੈਕਸ ਵਾਲੇ ਨੂੰ। ਸੋ ਦੇਖਦੇ ਹਾਂ, ਪਹਿਲਾਂ ਕਰਦੇ ਹਾਂ ਬ੍ਰੇਕਫਾਸਟ ਤੇ ਫਿਰ ਚੱਲਦੇ ਹਾਂ। ਆਜੋ ਫਿਰ ਕਰਦੇ ਹਾਂ ਕੰਮ ਅੱਜ ਦੇ। ਲਓ ਜੀ, ਹੋ ਗਿਆ ਰੈਡੀ। ਅੱਜ ਆਪਾਂ ਚੱਲਦੇ ਹਾਂ ਗੱਡੀ ਤੇ, ਠੰਡ ਬਹੁਤ ਜ਼ਿਆਦੀ ਆ ਬਾਈ ਓਏ। ਤੇ ਗੱਡੀ ਤੇ ਚੱਲਦੇ ਹਾਂ, ਪ੍ਰੀਤ ਪਹੁੰਚਣ ਵਾਲਾ ਆਫਿਸ। ਆਫਿਸ ਚੱਲ ਕੇ ਫਿਰ ਦੇਖਦੇ ਹਾਂ ਕੀ ਮਾਹੌਲ ਚੱਲ ਔਰ ਕਿਹੜੇ ਕਿਹੜੇ ਕੰਮ ਕਰਨੇ ਨੇ। ਇੱਕ ਆਪਾਂ ਫਲੈਕਸ ਵਾਲਿਆਂ ਨੂੰ ਫੋਨ ਕਰ ਦਈਏ, ਉਹ ਨਾਪ ਜਾਂ ਲੈ ਜਾਣਗੇ, ਫਿਰ ਉਦੋਂ ਬਾਅਦ ਚ ਉਹਨਾਂ ਨੂੰ ਦੱਸ ਦਿੰਦੇ ਮੈਟਰ ਕਿਹੜਾ ਬਣਾਉਣਾ। ਸੋ ਚਲੋ ਚਲਤੇ ਹੈਂ। ਮਿੱਤਰੋ, ਪਹੁੰਚ ਚੁੱਕੇ ਹਾਂ ਆਫਿਸ ਤੇ ਕਰਦੇ ਹਾਂ ਅੱਜ ਦੇ ਕੰਮਕਾਰ। ਮੁੰਡਾ ਪਹੁੰਚ ਗਿਆ ਟਾਈਮ ਤੇ। Hello guys. ਤੇ ਕੁਰਸੀਆਂ ਸਾਡੀਆਂ ਹੁਣ ਆਲਮੋਸਟ ਰੈਡੀ ਨੇ, ਬਸ ਚੱਕ ਕੇ ਲਿਆਉਣੀਆਂ ਨੇ। ਤੇ ਇੱਕ ਫਲੈਕਸ ਵਾਲਾ ਬੰਦਾ ਆ ਰਿਹਾ, ਉਹਨੂੰ ਆਪਾਂ ਦਿੰਦੇ ਹਾਂ ਪਹਿਲਾਂ ਸਾਈਜ਼ ਕਿੱਥੇ ਤੋਂ ਕਿੱਥੇ ਤੱਕ ਦਾ ਬੋਰਡ ਬਣਵਾਉਣਾ, ਤੇ ਫਿਰ ਮੈਟਰ ਭੇਜ ਦਾਂਗੇ, ਫਿਰ ਉਹ ਕੱਢ ਦੇਣਗੇ ਇੱਕ ਦੋ ਦਿਨਾਂ ਤੱਕ। ਹਜੇ ਤਾਂ ਪੇਂਟ ਵਾਲੇ ਵਿਚਾਰੇ ਲੱਗੇ ਹੋਏ ਨੇ ਸਵੇਰ ਦੇ, ਮਿਹਨਤੀ ਬੰਦੇ ਨੇ ਯਾਰ ਇਹ ਵੀ। ਇੱਕ ਆ ਸਾਡਾ ਕੰਮ ਥੋੜ੍ਹਾ ਜਿਹਾ ਆ ਰਹਿੰਦਾ, ਇਹ ਹੋ ਜਾਵੇ ਫਿਰ ਬਾਕੀ ਦਾ ਸਮਾਨ ਫਿਰ ਕਰ ਦਿੰਦੇ ਹਾਂ ਕੰਪਲੀਟ। ਬਾਕੀ ਜੁੜੇ ਰਹੋ ਜੀ ਵਲੋਗਾਂ ਦੇ ਨਾਲ। ਲਓ ਵੀ ਫਲੈਕਸ ਵਾਲੇ ਤਾਂ ਆਉਣਗੇ ਦੁਪਹਿਰੇ। ਉਹ ਬੱਸ ਵਾਲਿਆ ਸਿੱਧੀ ਬ੍ਰੇਕ ਮਾਰੀ ਜਾਂਦਾ। ਤਾਂ ਹੁਣ ਆਪਾਂ ਲੈ ਆਈਏ ਨੰਬਰ, ਕੰਟੈਕਟ ਨੰਬਰ ਲੈ ਕੇ ਆਉਂਦੇ ਆ ਘੈਂਟ ਜਿਹਾ। ਲਓ ਵੀ ਮਿੱਤਰੋ ਤੇ ਪਿਆਰਿਓ, ਸਿਮ ਆਪਾਂ ਲੈ ਲਈ ਆ ਏਅਰਟੈਲ ਦੀ। ਹੁਣ ਆਪਾਂ ਚੱਲਦੇ ਆ, ਪਾਉਣੇ ਆ ਚਾਲੇ ਵਾਪਸੀ। ਕਹਿੰਦੇ ਜਿਹੜੀ ਅੱਜ ਠੰਡ ਪੈ ਰਹੀ ਹੈ ਨਾ, ਇਹ ਮਾਰੂ ਠੰਡ ਪੈ ਰਹੀ ਹੈ। ਠੰਡ 'ਚ ਇਹਨੂੰ ਲਈ ਫਿਰਦਾ ਮੈਂ ਨਾਲ, ਪਤਾ ਨਹੀਂ ਕਿੱਧਰ ਫਿਰੀ ਜਾਂਦੇ ਅਸੀਂ। ਹੈਰੀ ਵਧੀਆ ਰਹਿ ਗਿਆ, ਹੈਰੀ ਵੀ ਪਰ ਪਹਾੜਾਂ 'ਚ ਗਿਆ ਹੋਇਆ, ਕਪੂਰਥਲੇ ਪਹਾੜ ਨੇ।
ਛੱਡ ਦੇ ਯਾਰ, ਉਹਦਾ ਕੁਛ ਹੋ ਗਿਆ। ਜਿਹੜੀ ਇਹਦੇ ਕੋਲੇ ਚੱਲਦੀ ਆ, ਉਹਦਾ ਨੰਬਰ ਲੱਗਿਆ ਹੋਇਆ। ਭੇਜੋ।
ਲਓ ਵੀ ਕਹਿੰਦੇ ਠੰਡ ਨੇ ਬੱਸ ਕਰਾ ਰੱਖੀ ਐ।
ਸਿਰਾ ਕਰਾ ਰੱਖਿਆ ਠੰਡ ਨੇ ਸੀਓ ਸਾਹਿਬ।
ਸੀਓ ਸਾਹਿਬ ਆ ਚੁੱਕੇ ਨੇ। ਹੁਣ ਅਸੀਂ ਚੱਲੇ ਆ ਜੀ, ਕੰਮ ਕਰਦੇ ਫਿਰਦੇ ਆ ਹੁਣ ਅਸੀਂ, ਵਿਹਲੇ ਨਹੀਂ ਹੈਗੇ। ਹੈਰੀ ਓਏ ਸੁਣ ਲਾ, ਤੇਰੇ ਤੋਂ ਬਾਅਦ ਅਸੀਂ ਕੰਮ ਨਿਬੇੜ ਰਹੇ ਹਾਂ ਆਫਿਸ ਦਾ। ਤੂੰ ਧੋਖਾ ਦੇ ਗਿਆ, ਤੂੰ ਕਪੂਰਥਲੇ ਇਕੱਲਾ ਚਲਾ ਗਿਆ।
ਚਲੋ ਬਈ, ਹੁਣ ਚੱਲਦੇ ਆਂ। ਫਲੈਕਸ ਵਾਲੇ ਹਜੇ ਵੀ ਨਹੀਂ ਆਏ। ਫਲੈਕਸ ਵਾਲਿਆਂ ਨੂੰ ਦੋ ਤਿੰਨ ਵਾਰੀ ਫੋਨ ਕਰਤਾ ਜੀ, ਆ ਨਹੀਂ ਰਹੇ। ਹੁਣ ਆਪਾਂ ਚੱਲਦੇ ਆਂ, ਚੇਅਰਾਂ ਲੈ ਕੇ ਆਉਣੇ ਆ ਜੀ। ਚੇਅਰਾਂ ਲੈ ਕੇ ਆਉਣੇ ਆ। ਚੇਅਰਾਂ ਗਿਫਟ ਕੀਤੀਆਂ ਨੇ ਆ ਬਾਈ ਨੇ ਸਾਨੂੰ। ਚੱਕ ਕੇ ਲਿਆਉਣੇ ਆ ਹੁਣ, ਫਿਰ ਲਾ ਕੇ ਤੁਹਾਨੂੰ ਆਫਿਸ ਦਿਖਾਉਣੇ ਆ। ਲਓ ਵੀ, ਕੁਰਸੀਆਂ ਆ ਗਈਆਂ, ਨਵੀਆਂ ਪਈਆਂ ਹਜੇ ਤਾਂ ਕੁਰਸੀਆਂ। ਲਓ ਵੀ, ਕਹਿੰਦੇ ਕੁਰਸੀਆਂ ਆ ਗਈਆਂ, ਮਿਹਨਤ ਨੂੰ ਭਾਗ ਲੱਗ ਰਹੇ ਨੇ। ਬਾਈ ਜੀ ਤਾਂ ਬਹਿ ਵੀ ਗਏ। ਕਿਵੇਂ ਦਾ ਲੱਗ ਰਿਹਾ ਫਿਰ?
ਫਿਲਹਾਲ ਤਾਂ ਸਾਹ ਨਹੀਂ ਆ ਰਿਹਾ ਜੀ, ਸਾਹ ਲੜਕੇ ਆਏ ਨਾ।
ਇਹ ਆਪਾਂ ਜਿੱਥੋਂ ਲਾਈਆਂ ਨੇ ਉਹ ਵੀ ਤੰਗ ਜਿਹਾ ਕੰਮ ਸੀ ਹਨਾ, ਉੱਥੇ ਵੀ ਤੰਗ ਜਿਹਾ ਸੀ, ਹੁਣ ਚੜਾਉਣ ਵਾਲੀ ਜਗ੍ਹਾ ਤੇ ਵੀ ਤੰਗ ਜਿਹਾ, ਜਿੱਥੋਂ ਚੜਾ ਕੇ
ਹਾਂ ਹਾਂ, ਬਹੁਤ ਜ਼ਿਆਦਾ। ਜਿੱਥੋਂ ਲਾ ਕੇ ਲਿਆਇਆ ਉੱਥੇ ਦੇਖਣਾ ਸੀ ਉਹਦੀ ਕਰਾਈ ਨਹੀਂ ਜਾਂਦੀ ਹੁੰਦੀ ਤੋਂ।
ਉਹਦੀ ਵੀਡੀਓ ਨਹੀਂ ਨਾ ਬਣਾ ਸਕੇ, ਔਖਾ ਕੰਮ ਸੀ ਉਹ ਵੀ। ਸੋ ਕੁਰਸੀਆਂ ਆਪਣੀਆਂ ਆ ਗਈਆਂ ਨੇ ਜੀ।
ਗੋਦਾਮ ਚ ਲਿਆਂਦੀਆਂ ਨੇ।
ਹਾਂ, ਗੋਦਾਮ ਚੋਂ ਲੈ ਆਏ ਆ ਚੱਕ ਕੇ। ਓਹੋ ਹੋ, ਸਾਹ ਨਾਲ ਸਾਹ ਨਹੀਂ ਕਰ ਰਹੇ। ਹੁਣ ਅਸੀਂ ਖਾਵਾਂਗੇ ਪੀਵਾਂਗੇ ਕੁਛ ਤੇ ਬਾਕੀ ਤੇਰੇ ਚੱਲੀ ਜਾਂਦੀਆਂ ਨੇ। ਸੋ ਦੇਖਤੇ ਹੈਂ। ਆਹ ਦੇਖ ਰਹੇ ਹੋ ਜੀ, ਇਹ ਐ ਬਸ ਪੈਸੇ ਖਰਚਾ ਦਿੰਦੇ ਹਾਂ ਅਸੀਂ। ਜੀ ਲਲਚਾ ਗਿਆ ਇਹਦਾ ਵੀ।
ਹੂੰ हम भी पैसा लगाना चाहता है बाबू, हम भी पैसा लगाना चाहते हैं बाबू।
ਦਵਾ ਕੇ ਲਈਏ, ਦਵਾ ਕੇ ਲਈਏ ਤੈਨੂੰ ਵੀ। ਚੱਲ ਦਵਾ ਕੇ ਲਈਏ ਯਾਰ ਤੈਨੂੰ, ਤੇਰੇ ਪੈਸੇ ਖਰਚਾ ਕੇ ਲਈਏ। ਸੰਗਰੂਰ 'ਚ ਜਾਮ ਹੀ ਇੰਨੇ ਲੱਗਣ ਲੱਗੇ ਨਾ, ਪੁੱਛੋ ਹੀ ਨਾ। ਬਸ ਆ ਦੇਖ ਲਓ, ਪਿੱਛੇ ਤੱਕ ਦੇਖ ਲਓ, ਇਹ ਲੁਧਿਆਣਾ ਬਣਿਆ ਪਿਆ। ਮੈਂ ਦੱਸ ਇੰਨੀਆਂ ਗੱਡੀਆਂ ਕਿੱਥੋਂ ਆ ਗਈਆਂ ਯਾਰ ਸੰਗਰੂਰ 'ਚ? ਲਓ ਜੀ, ਆਫਿਸ ਦਾ ਕੰਮ ਚੱਲੀ ਜਾਂਦਾ ਹਜੇ ਪੇਂਟ ਪੂੰਟ ਵਾਲਾ। ਆਪਣਾ ਕੰਮ ਨਿਬੜ ਗਿਆ, ਆਪਾਂ ਕੁਰਸੀਆਂ ਪਹੁੰਚਾਤੀਆਂ ਤੇ ਹਣੀ ਵੀ ਚਲਾ ਗਿਆ, ਪ੍ਰੀਤ ਵੀ ਚਲਾ ਗਿਆ। ਤੇ ਹੁਣ ਹਣੀ ਨੂੰ ਦਵਾ ਤੇ ਆਪਾਂ ਬੂਟ, ਸ਼ੋਪਿੰਗ ਕਰਵਾਤੀ। ਹੁਣ ਆਪਾਂ ਚੱਲਦੇ ਹਾਂ ਘਰੇ, ਕੁਝ ਖਾਣੇ ਪੀਣੇ ਆ, ਫਿਰ ਮਿਲਦੇ ਆ। ਲਓ ਵੀ ਮਿੱਤਰੋ ਤੇ ਪਿਆਰਿਓ, ਠੰਡ ਬਹੁਤ ਜ਼ਿਆਦੀ ਹੈ। ਅਬ ਹਮ ਫਿਰ ਚਲੇ। ਕਿੱਥੇ ਚਲੇ? ਮਾਰਕੀਟ ਚਲੇ, ਘੁੰਮਦੇ ਹੀ ਰਹਿੰਦੇ ਆ।
ਉਹ ਥੋੜਾ ਜਾਣਾ।
ਹਾਂ, ਲਓ ਜੀ, ਅੱਜ ਫਿਰ ਗਲੀਆਂ ਦੇ ਵਿੱਚ।
ਕੀ ਕਰੀਏ ਯਾਰ?
ਅੱਜ ਕਿਹੜੀਆਂ ਗਲੀਆਂ ਚ ਲਈ ਫਿਰਦਾ ਹੈਂ? ਲਓ ਵੀ, ਚੀਜ਼ੀ ਲੈ ਲਈ ਅਸੀਂ, ਛਕਦੇ ਆ।
ਮੰਮੀ
ਲਓ ਵੀ, ਆਪਾਂ ਖਾ ਰਹੇ ਆ ਹੁਣ ਸਵੀਟ ਕੋਰਨ। ਕਿਵੇਂ ਆ?
ਹੈ ਆ।
ਸਹੀ ਆ।
ਹੂੰ।
ਇੱਥੇ ਲਾਈ ਸੀ ਗੱਡੀ ਆਪਾਂ ਉੱਤੇ ਜੇ ਚੜਾ ਕੇ ਤੇ ਪਿੱਛੇ ਮੋਟਰਸਾਈਕਲ ਆ ਗਿਆ ਕੋਈ। ਘੈਂਟ ਹੀ ਨੇ ਲੋਕ ਯਾਰ, ਇੰਨੇ ਜਾਮ ਲੱਗਣ ਲੱਗੇ ਨਾ ਸੰਗਰੂਰ ਚ ਬਾਈ ਓਏ, ਪੁੱਛੋ ਹੀ ਨਾ। ਆਏ ਹਾਏ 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 ਹਾਏ, ਮੋਟਰਸਾਈਕਲ ਜਾ ਠੰਡ 'ਚ ਇੱਕ ਹੱਥ ਨਹੀਂ ਚੱਲਦੇ। ਉਹ ਵੀ ਮਿੱਤਰੋ ਤੇ ਸੱਜਣੋ, ਅਸੀਂ ਪਹੁੰਚ ਚੁੱਕੇ ਹਾਂ ਗੁੰਨੂ ਕੋਲ। ਗੁੰਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੰਨੀ ਠੰਡੀ ਹਵਾ 'ਚ ਬਾਹਰ ਫਿਰਨ ਡਿਆ।
ਹਾਂ ਗੁੰਨੂ, ਠੰਡ ਦੇ ਵਿੱਚ ਤੂੰ ਟਿਕਦੀ ਨਹੀਂ
ਇਹ ਨਹੀਂ ਟਿਕਦੇ ਬਾਲੇ ਸਵਾਦ ਖਾ।
ਸੀਤ ਜੀ ਨਾ ਜ਼ਿਆਦਾ ਏ।
ਹੈ। ਰਬਾਬ ਕਿੱਥੇ ਗਿਆ?
ਬਾਬੂ ਕਰਿਆ
ਬਿਮਾਰ ਹੋਇਆ ਪਿਆ, ਟਕਾਈ ਫਿਰ ਵੀ ਨਹੀਂ।
ਰਬਾਬ ਨੂੰ ਰਾਤ
ਉਧਰ ਮੂੰਹ ਕਰਕੇ।
ਰਬਾਬ ਨੂੰ ਰਾਤ ਉਲਟੀਆਂ ਲੱਗੀਆਂ ਸੀ।
ਐ ਡਰਦਾ।
ਐ ਠੰਡ ਲਵਾ ਲਈ।
ਤੇ ਜਦੋਂ ਪਹਿਲੀ ਦੇਣੀ ਤੇ ਇਹੋ ਕੁਛ ਹੀ ਹੋਣਾ।
ਛੁੱਟੀਆਂ ਹੋਈਆਂ, ਛੁੱਟੀਆਂ ਵੱਧ ਗਈਆਂ, ਵੱਧ ਗਈਆਂ ਨਾ, ਨਹੀਂ ਤੇ ਅੱਜ ਸਕੂਲ ਜਾਣਾ ਸੀ।
ਤੇਰਾਂ ਤੱਕ।
ਹੈ ਹੈ
ਚਾਚੂ ਨੂੰ ਗਾਣਾ ਸੁਣਾ ਕੇ ਡਾਂਸ ਤੇ ਕਰਕੇ ਵਿਖਾ ਦੇ ਬਲੌਗ ਦੇ ਵਿੱਚ।
ਕਿਹੜਾ?
ਕਿਵੇਂ ਕੁੰਡਾ ਕਰ ਕੱਢੀ ਕਰੀ, ਫਿਰ ਤੇਰੀ ਫੋਟੋ ਵੀਡੀਓ ਫਿਰ
ਹਾਂ, YouTube ਤੇ ਉੱਥੇ ਟੀਵੀ ਤੇ ਵੇਖ ਲਈ।
ਕਰੀ ਕਿਵੇਂ ਹੁੰਦਾ।
ਹੈ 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 ਆਉਂਦਾ ਹੀ ਨਹੀਂ ਇਹਨੂੰ।
ਜਾਚ ਹੀ ਨਹੀਂ ਇਹਨੂੰ ਤੇ।
ਸੁਣਾਈ ਕਿਵੇਂ ਸੁਣਾਈ?
ਕਾਹਦੇ? ਜਿਹੜੇ ਉਹ ਟੌਪ ਟੂਪ।
ਸੁਣੋ ਸੁਣੋ ਸੁਣੋ।
ਨੰਦਾ ਤੇ ਬੈ ਨੰਦਾ ਤੇ ਬੈਠੂ ਕੋਡ ਕੱਢ ਕੇ, ਛੇਤੀ ਛੇਤੀ ਬਣ ਉੱਡੀ ਉੱਡੀ ਫਿਰਦੀ ਹਾਣੀਆਂ, ਤੇਰੇ ਨਾਲ ਗੁੰਜ ਕੇ ਮੁਹੱਬਤਾਂ।
ਹਾਂ, ਅੱਛਾ ਅੱਛਾ, ਨਿਮਰਤ ਖਹਿਰਾ ਦਾ ਗਾਣਾ ਹੈ।
ਸਮਝੀ ਅੱਧਾ ਤੁਹਾਨੂੰ ਬਾਅਦ ਚ ਆਇਆ।
ਹਾਂ ਹਾਂ, ਇੱਧਰ
ਮੈਨੂੰ ਤੇ ਇਹਦੇ ਤੋਂ ਆਇਆ।
ਹਾਂ।
ਉਹ ਲਾਲਚ ਨੂੰ ਗਾਇਆ ਇਹਨੇ ਨਹੀਂ ਸੀ ਗਾਣਾ।
ਹਟ ਜਾ।
ਇਹ ਚਾਈਨਾ ਤੋਂ ਕੌਣ ਆਇਆ ਆਪਣੇ ਘਰ?
ਮਧੂਮੱਖੀ ਲੜਾ ਕੇ।
ਇਹ ਚਾਈਨਾ ਤੋਂ ਕੌਣ ਆਇਆ ਆਪਣੇ ਘਰ?
ਹਲੇ ਤੂੰ ਕੱਲ ਨਹੀਂ ਦੇਖਿਆ, ਕੱਲ ਤਾਂ ਮੇਰੀ ਇੱਕ ਅੱਖ ਹੀ ਬੰਦ ਸੀ।
ਮਧੂਮੱਖੀ।
ਕੱਲ ਮੈਨੂੰ ਖੁਦ ਨੂੰ ਐ ਲੱਗੀ ਜਾਂਦਾ ਸੀ ਸ਼ਾਇਦ ਕੋਈ ਚੀਨੀ ਜੀ ਲੱਗਦੀ ਪਈ।
ਚੀਨੀ। ਲਓ ਵੀ ਆਪਾਂ ਲਾਹਾ ਲੈ ਲਿਆ, ਅਮਨ ਕੇ ਘਰ ਆਇਆ ਮੈਂ। ਗੱਡੀ ਆਪਣੀ ਮਾਰ ਲਿਆ ਪਾਣੀ, ਕਰ ਦਈਏ ਪੈਪ ਪੁੱਪ ਇਕੱਠੀ, ਮਾਰ ਦਈਏ ਪਾਣੀ। ਗੱਡੀ ਬਾਹਰੋਂ ਬਹੁਤ ਜ਼ਿਆਦਾ ਗੰਦੀ ਹੋਈ ਹੋਈ ਸੀ, ਸੋ ਸੋਚਿਆ ਇਹਨਾਂ ਦੇ ਪੈਪ ਪੂਪ ਲੱਗ ਜਾਂਦੀ ਅਮਨ ਕੇ। ਮੈਂ ਕਿਹਾ ਚੱਲ ਪਾਣੀ ਮਾਰ ਹੀ ਲਈਏ ਆਪਾਂ। ਹੁਣ ਆਪਾਂ ਥੋੜੀ ਸਾਈਡ ਕਰਤੀ ਹੈ, ਪਾਣੀ ਆਪਾਂ ਮਾਰ ਲਿਆ। ਅੰਨੂ ਆ ਮਟਰਾਂ ਵਾਲੇ ਚੌਲ ਖਿੱਚ ਲਿਆਏ ਨੇ ਮਿੱਤਰੋ।
ਮੈਂ ਲੈ ਕੇ ਆਈ, ਮਿਲੋ ਤੁਹਾਨੂੰ।
ਆਹ ਹੈ ਚੌਲਾਂ ਦਾ ਗਾਹਕ। ਇਹਨੂੰ ਪਤਾ ਲੱਗ ਗਿਆ ਨਾ ਜਦੋਂ ਮਟਰਾਂ ਦੇ ਚੌਲ ਬਣੇ, ਇਹ ਨਿਕਲੀ ਵੀ ਨਹੀਂ।
ਤੇ ਹੋਰ।
ਦੇਖ ਲੈ, ਸਬਜ਼ੀ ਕਾਹਦੀ ਹੈ? ਛੋਲਿਆਂ ਦੀ ਸਬਜ਼ੀ, ਮੂਲੀਆਂ ਘਰ ਦੀਆਂ, ਤੇ ਸਾਡੇ ਬਾਵਰਚੀ ਸਾਹਿਬ। ਲਓ ਜੀ, ਖਾ ਗਏ ਚੌਲ ਮਟਰਾਂ ਵਾਲੇ, ਅਸੀਂ ਹੁਣ ਚੱਲੇ ਆਂ ਘਰ ਨੂੰ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਘਰ। ਅੱਜ ਦੇ ਵਲੌਗ ਵਿੱਚ ਬਸ ਇੰਨਾ ਹੀ। ਉਮੀਦ ਕਰਦੇ ਹਾਂ ਤੁਸੀਂ ਸਾਡੇ ਵਲੌਗ ਨੂੰ ਇੰਜੋਏ ਕੀਤਾ ਹੋਊਗਾ। ਜੇ ਇੰਜੋਏ ਕੀਤਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦਾ ਤੁਹਾਨੂੰ ਕੱਲ ਨੂੰ, ਬਾਏ ਬਾਏ।